ਜੈਸਮੀਨ ਨੂੰ ਦਵਾਉਣੀ ਹੈ ਜੀ ਦਵਾਈ। ਜੈਸਮੀਨ ਦਾ ਪੈਰ ਬਹੁਤ ਜ਼ਿਆਦਾ ਦੁਖ ਰਿਹਾ ਹਨਾ, ਤੇ ਡਾਕਟਰ ਸਾਹਿਬ ਦੇਖਦੇ ਆ ਕਿਤੇ ਨੇੜੇ ਤੇੜੇ। ਡਾਕਟਰ ਨਹੀਂ ਉਰੇ ਕੋਈ ਮਿਲ ਰਿਹਾ ਫਿਲਹਾਲ। ਹੁਣ ਪੁੱਛਿਆ ਤਾਂ ਹੈ ਬਾਈ ਨੂੰ, ਜਲਿਆਂ ਵਾਲੇ ਬਾਗ ਕੋਲ ਕਹਿੰਦੇ ਆ ਡਾਕਟਰ ਹੈਗਾ। ਉਹ ਸਾਹਮਣੇ ਆ ਗਿਆ ਜੀ ਜਲਿਆਂ ਵਾਲਾ ਬਾਗ, ਇੱਥੇ ਦੇਖਦੇ ਆ ਡਾਕਟਰ ਕੋਈ ਹੈ ਨਾ।
ਦਾ ਮਾਡਲ।
ਹੈਂ? ਹਾਂ।
ਖੰਡੇ ਗੁਰਦੁਆਰਾ ਸਾਹਿਬ ਰੱਖਣੇ ਹੋਵੇ ਹਨਾ, ਜੇ ਬਾਜ ਵਗੈਰਾ ਵੀ।
ਬਾਜ ਦੇਖ ਕਿੰਨਾ ਸੋਹਣਾ ਬਣਾਇਆ।
ਸੋਹਣਾ ਹੈ।
ਵੀਰੇ, ਬਾਜ ਦਾ ਕੀ ਪ੍ਰਾਈਸ ਆ? ਜਿਹੜਾ ਬੜਾ ਏ।
ਦਿਖਾਓਗੇ ਮਾੜਾ ਜਿਹਾ?
7000 ਦਾ ਜੀ ਬਾਜ ਆਹ ਵਾਲਾ। ਲਓ ਜੀ ਬਾਈ, ਰੁਕ ਗਏ ਆਪਾਂ ਹੁਸ਼ਿਆਰਪੁਰੀਆਂ ਦੇ ਢਾਬੇ ਤੇ, ਠੀਕ ਆ ਜੀ। ਉਹ ਖੜੀ ਗੱਡੀ, ਉੱਥੋਂ ਹੀ ਆਣਾ ਮੁਸ਼ਕਲ ਹੋ ਗਿਆ, ਮੀਂਹ ਇੰਨਾ ਤੇਜ਼ ਪੈਂਦਾ। ਆ ਦੇਖ ਸਕਦੇ ਤੁਸੀਂ ਮੀਂਹ ਹਨਾ, ਮੀਂਹ ਪੂਰਾ ਤੇਜ਼ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਬੋਲਤਾ ਹੱਲਾ ਆਈਸਕ੍ਰੀਮਾਂ ਪਰ। ਬੁਲਾਓ ਜੀ, ਸਤਿ ਸ਼੍ਰੀ ਅਕਾਲ। ਠੰਡ ਵਿੱਚ ਠੰਡੀ ਠੰਡੀ ਆਈਸਕ੍ਰੀਮ ਹੈ। ਦੱਸ।
ਠੰਡਾ ਸਾਡੀ ਦੀਦੀ ਵੱਲੋਂ, ਗਰਮ ਤੁਹਾਡੇ ਵੱਲੋਂ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਠੀਕ ਹੋਵੋਗੇ।
ਹਾਂ, ਲਓ ਭਾਈ, ਫੜੋ ਆਈਸਕ੍ਰੀਮ, ਹੈਨਾ, ਠੰਡੀ ਠੰਡੀ ਆਈਸਕ੍ਰੀਮ। ਪਾਣੀ ਅੰਦਰੇ ਹੋਣਾ ਪਾਣੀ। ਆ ਵੀਰੇ, ਦਈਂ ਯਾਰ ਥੋੜਾ ਪਾਣੀ। ਤੇ ਇੱਧਰ ਸਾਡਾ ਲੱਡੂ ਖੇਲ ਰਿਹਾ ਜੀ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ। ਉਹ ਬੁਲਾ ਦੇ ਯਾਰ।
ਲੱਤ ਚੱਕੀ ਜਾ ਰਹੀ।
ਅੱਜ ਜਨਮ ਦਿਨ ਆ ਜੀ ਸਾਡੇ ਲੱਡੂ ਦਾ, ਹੈਂ। ਤੇ ਭਾਗਾਂ ਵਾਲਾ ਜੀ ਅੱਜ ਇਹ ਦਰਬਾਰ ਸਾਹਿਬ ਮੱਥਾ ਟੇਕਿਆ ਇਹਨੇ ਆਪਣੇ ਪਹਿਲੇ ਜਨਮ ਦਿਨ ਵਾਲੇ ਦਿਨ, ਹੈਂ। ਆਹ ਦੇਖੋ ਇੱਧਰ ਕੋਟ ਐਡੇ ਐਡੇ ਪਾਏ ਵੇ ਆ, ਪਰ ਆਈਸਕ੍ਰੀਮ ਦੱਸ, ਊਂ ਠੰਡ ਲੱਗਦੀ।
ਮਜ਼ਾ ਹੀ ਹੋਰ ਆ, ਤੁਹਾਨੂੰ ਪਤਾ ਨਹੀਂ ਨਾ।
ਜੰਗਲੀ ਕਾਂ ਵਰਗੀ ਆਵਾਜ਼ ਆਉਣ ਲੱਗ ਜਾਣੀ ਜੇ ਗਲ ਫੜ ਲਿਆ। ਹਾਂ।
ਉਹ ਪਿਆਜ਼ ਖਾਣ ਨਾਲ ਹੁੰਦੀ ਮੇਰੀ।
ਪਿਆਜ਼ ਪਾ ਤੇ ਦੁਬਾਰਾ ਚਾਲੇ, ਹੈਂ। ਤੇ ਦੇਖਦੇ ਆ ਹੁਣ, ਇੱਕ ਤਾਂ ਜੈਸਮੀਨ ਨੂੰ ਦਵਾਉਣੀ ਹੈ ਜੀ ਦਵਾਈ। ਜੈਸਮੀਨ ਦਾ ਪੈਰ ਬਹੁਤ ਜ਼ਿਆਦਾ ਦੁਖ ਰਿਹਾ ਹਨਾ, ਤੇ ਡਾਕਟਰ ਸਾਹਿਬ ਦੇਖਦੇ ਆ ਕਿਤੇ ਨੇੜੇ ਤੇੜੇ। ਡਾਕਟਰ ਨਹੀਂ ਉਰੇ ਕੋਈ ਮਿਲ ਰਿਹਾ ਫਿਲਹਾਲ। ਹੁਣ ਪੁੱਛਿਆ ਤਾਂ ਹੈ ਬਾਈ ਨੂੰ, ਜਲਿਆਂ ਵਾਲੇ ਬਾਗ ਕੋਲ ਕਹਿੰਦੇ ਆ ਡਾਕਟਰ ਹੈਗਾ। ਉਹ ਸਾਹਮਣੇ ਆ ਗਿਆ ਜੀ ਜਲਿਆਂ ਵਾਲਾ ਬਾਗ, ਇੱਥੇ ਦੇਖਦੇ ਆ ਡਾਕਟਰ ਕੋਈ ਹੈ ਨਾ। ਲੱਗਿਆ ਹੋਇਆ ਪੈਣ ਹਨਾ, ਤੇ ਜੈਸਮੀਨ ਦਾ ਪੈਰ ਬਹੁਤ ਦੁਖਦਾ ਤਾਂ ਹੁਣ ਇੰਜੈਕਸ਼ਨ ਲਵਾਇਆ ਡਾਕਟਰ ਤੋਂ, ਤੇ ਡਾਕਟਰ ਸਾਹਿਬ ਕਹਿੰਦੇ ਵੀ ਭਾਈ ਵੇਟ ਨਹੀਂ ਦੇਣਾ ਹਨਾ, ਪੈਰ ਪਰ ਵਜਨ ਨਹੀਂ ਦੇਣਾ।
ਹੁਣ ਅਸੀਂ ਫਟਾਫਟ ਘਰ ਜਾ ਕੇ ਨਾ ਸੁਰਜੀਤ ਨੂੰ ਮਿਲ ਕੇ ਆਣਾ, ਸੁਰਜੀਤ ਡਾਕਟਰ ਨੂੰ।
ਹੁਣ ਅਸੀਂ ਫਿਲਹਾਲ ਚਲੋ।
ਹੁਣ ਮੈਂ ਤੁਹਾਨੂੰ ਇੱਕ ਗੱਲ ਕਹਾਂ, ਮਾਲਾ ਵਾਲੀ ਮੰਮੀ ਨੂੰ ਆਏ ਪੁੱਛਿਓ, ਚਲੋ ਮਾਲਾ ਵਾਲੀ ਮੰਮੀ ਨੂੰ ਛੱਡੋ ਤੁਸੀਂ, ਜਿਹਦੇ ਤੇ ਬੀਤੀ ਉਹਨੂੰ ਪੁੱਛਿਓ। ਜਿਹੜੀ ਆਪਣੀ ਨਾਨਕੀ ਵਾਲੀ ਚਰਨਜੀਤ ਮਾਮੀ ਹੈ, ਉਹਨੂੰ ਪੁੱਛਿਓ ਵੀ ਉਹਨੂੰ ਕੀ ਹੋਇਆ ਸੀ, ਉਹਦਾ ਪਲਸਤਰ ਕਿਉਂ ਲੱਗਿਆ ਤਾ, ਬਸ।
ਅੱਛਾ।
ਪੁੱਛਿਓ ਤੁਸੀਂ, ਮੈਂ ਤੁਹਾਨੂੰ ਕੁਝ ਨਹੀਂ ਦੱਸਣਾ। ਆ ਅਸੀਂ ਇੱਕ ਸਪੈਸ਼ਲ ਬਲੌਗ ਬਣਾਵਾਂਗੇ ਸਰਦਾਰ ਜੀ ਨੂੰ ਜਵਾਬ ਦੇਣ ਲਈ। ਮਾਮੀ ਦਾ ਇੰਨਾ ਕੁ ਮਾਸ ਪਟਿਆ ਸੀ, ਤੁਰੀ ਗਈ, ਤੁਰੀ ਗਈ, ਤੁਰੀ ਗਈ, ਤੁਰੀ ਗਈ, ਜਿੱਦਾਂ ਹੁਣ ਮੈਂ ਫਿਰੀ ਜਾਂਦੀ ਆ ਵੀ ਕੁਝ ਨਹੀਂ ਹੁੰਦਾ, ਵੀ ਇੰਨਾ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਕਹਿੰਦੇ ਹੁੰਦੇ ਨਾ ਜਿੰਨਾ ਦੁੱਖ ਨੂੰ ਮੰਨੂਗੇ ਉਨਾ ਜ਼ਿਆਦਾ ਹੁੰਦਾ ਹੁੰਦਾ। ਉਹ ਵੀ ਏਦਾਂ ਹੀ ਤੁਰੀ ਗਈ, ਡਾਕਟਰ ਨੇ ਤਾਂ 3 ਮਹੀਨੇ ਖਾਤਰ ਪਲਸਤਰ ਲਗਾਇਆ ਸੀ, ਕੰਮ ਵੱਧ ਗਿਆ। ਮੇਰੇ ਤੇ ਤਾਂ 3 ਮਹੀਨੇ ਤੋਂ ਮੈਂ ਇੱਕ ਦਿਨ ਨਹੀਂ ਬੈਠ ਹੋਣਾ। ਆਏ ਮੈਂ ਕਹਿੰਦੀ ਆਏ ਛੇਤੀ ਠੀਕ ਹੋਵੇ।
ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਰਿਕਸ਼ਾ ਕਰਿਆ ਫਿਰ ਹਨਾ, ਤੇ ਰਿਕਸ਼ੇ ਤੇ ਜਾ ਰਹੇ ਹਾਂ ਹੁਣ ਆਪਣੀ ਭਾਈ ਜਿੱਥੇ ਗੱਡੀ ਖੜੀ ਆ ਗੱਡੀ ਕੋਲ ਨੂੰ। ਦੀਦੀ ਉਹਨਾਂ ਨੂੰ ਮੈਂ ਪਹਿਲਾਂ ਭੇਜਤਾ, ਮੈਂ ਕਿਹਾ ਵੀ ਤੁਸੀਂ ਚਲੋ ਕੋਈ ਗੱਲ ਨਹੀਂ, ਵੀ ਅਸੀਂ ਡਾਕਟਰ ਨੂੰ ਮਿਲ ਕੇ ਆਉਂਦੇ ਹਾਂ ਹਨਾ। ਉਹਨਾਂ ਨੂੰ ਪਹਿਲਾਂ ਭੇਜਤਾ ਸੀਗਾ, ਤੇ ਅਸੀਂ ਹੁਣ ਤੁਰੇ ਹੋਏ ਆ। ਤੇ ਫਿਰ ਹੁਣ ਪਾਈਏ ਚਾਲੇ ਗੁਰੂ ਕੀ ਨਗਰੀ ਤੋਂ ਹਨਾ, ਹਰਿਮੰਦਰ ਸਾਹਿਬ ਤੋਂ ਅੱਜ ਚਾਲੇ ਪਾ ਦੇਣੇ ਅਸੀਂ ਹੁਣ। ਤੇ ਹੁਣ ਗੱਡੀ 'ਚ ਜਾ ਕੇ
ਤੁਰ ਅਸੀਂ ਸਭ ਤੋਂ ਛੇਤੀ ਜਾਣਾ ਤਾਂ ਮੇਰੇ ਕਰਕੇ ਥੋੜਾ ਜਿਹਾ ਲੇਟ ਹੋ ਗਏ, ਮੈਂ ਤੇ ਤੁਰੇ ਨਹੀਂ ਹੁੰਦਾ।
ਥੋੜਾ ਜਿਹਾ ਪੈਰ ਕਰਕੇ ਦਿੱਕਤ ਆ ਗਈ ਜੀ। ਤੇ ਚਲੋ ਕੋਈ ਗੱਲ ਨਹੀਂ,
ਜਿੱਦਾਂ ਹੁਕਮ ਆ ਹੋਣਾ ਉਦਾਂ ਹੀ ਹੋਣਾ ਹੈ।
ਬਿਲਕੁਲ ਬਿਲਕੁਲ,
ਚਾਹੇ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਐ ਹੋ ਗਿਆ ਉਹ ਹੋ ਗਿਆ, ਜਿੰਨੇ ਵਜੇ ਉਹਦੇ ਤੇ ਦਾਣਾ ਪਾਣੀ ਸਾਡਾ ਉੱਠਣਾ ਹੈ ਨਾ, ਉਨੇ ਵਜੇ ਹੀ ਉੱਠਣਾ ਸਾਡਾ ਦਾਣਾ ਪਾਣੀ।
ਹਾਂ। ਬਿਲਕੁਲ। ਲਓ ਜੀ ਭਾਈ, ਅੰਮ੍ਰਿਤਸਰ ਸਾਹਿਬ ਦੀਆਂ ਗਲੀਆਂ ਦੇਖੋ ਹਨਾ। ਤੇ ਕਰਨੇ ਨੂੰ ਅਸੀਂ
ਜਿਹਦੇ ਤੇ ਆਪਾਂ ਬੈਠੇ ਮੇਰੇ ਖਿਆਲ 'ਚ ਹਾਂ, ਰਿਕਸ਼ਾ, ਅੱਛਾ, ਉਹ ਤਾਂਗਾ ਕੁਛ ਹੋਰ ਚੀਜ਼ ਹੁੰਦੀ ਹੈ ਨਾ।
ਤਾਂਗਾ ਨਹੀਂ ਹੈਗਾ। ਰਿਕਸ਼ਾ ਹੈ, ਰਿਕਸ਼ਾ। ਤਾਂਗਾ ਹੁੰਦਾ ਉਹਦੇ ਵਾਲਾ, ਘੋੜੇ ਵਾਲਾ।
ਉਹ ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ, ਤਾਂਗਾ ਉਹਨੂੰ ਕਹਿੰਦੇ ਹੁੰਦੇ ਆ।
ਹਾਂ,
ਤੇ ਕਰਨੇ ਨੂੰ ਚਲੋ ਆਟੋ ਵੀ ਕਰ ਸਕਦੇ ਤੇ ਅਸੀਂ, ਪਰ ਅਸੀਂ ਕਿਹਾ ਵੀ ਨਹੀਂ, ਬਾਪੂ ਜੀ ਨੂੰ ਚਲੋ ਦੋ ਪੈਸੇ ਬਣ ਜੂਗੇ ਹਨਾ।
ਬਣ ਜਾਣਗੇ। ਹਾਂ,
ਤੇ ਗੁਰਸਿੱਖ ਇਨਸਾਨ ਆ ਬਾਪੂ ਜੀ, ਤੇ ਸਿੱਖੀ ਨਾਲ ਜੁੜੇ ਹੋਏ ਆ।
ਨਾਲ ਜੁੜੇ ਹੋਏ ਆ, ਗੁਰੀ ਨਾਲ ਜੁੜੇ ਹੋਏ ਆ।
ਤੇ ਜਾ ਰਹੇ ਆ ਜੀ ਆਰਾਮ ਨਾਲ।
ਹੋਰ ਕਿਆ ਨਾਲੇ
ਬਿਲਕੁਲ ਜੀ।
ਕਿੱਧਰ ਜਾਣਾ ਆਪਾਂ ਨੇ? ਇੱਧਰ ਮਿਲਣਾ
ਤੇ ਬਾਪੂ ਜੀ ਕਹਿੰਦੇ ਵੀ ਘੁੰਮ ਕੇ ਜਾਣਾ ਪੈਣਾ ਦੂਜੀ ਸਾਈਡ ਨੂੰ।
ਆ। ਸਰਦਾਰ ਜੀ ਨੂੰ ਸਾਡੀ ਸਰਾਂ ਦਾ ਨਾਂ ਹੀ ਨਹੀਂ ਯਾਦ ਆਉਂਦਾ, ਭੁੱਲ ਜਾਂਦੇ ਆ।
ਆ ਗਏ ਸਾਹਮਣੇ ਆਪਾਂ ਪਹੁੰਚ ਗਏ ਆ।
ਸਾਰਾ ਗੜੀ ਸਰਾਂ।
ਹਾਂ, ਸਾਰਾਗੜ੍ਹੀ ਸਰਾਂ ਪਹੁੰਚ ਗਏ ਹਨਾ।
ਹਾਂ,
ਲੱਗੇ ਤਾਂ ਸਾਨੂੰ ਤਕਰੀਬਨ ਮੈਨੂੰ ਲੱਗਦਾ 5 ਕੇ ਮਿੰਟ।
5 ਕੁ ਮਿੰਟ।
5 ਕੁ ਮਿੰਟ ਲੱਗੇ ਆ। ਸਾਹਮਣੇ ਸਾਰਾਗੜ੍ਹੀ ਸਰਾਂ, ਉੱਥੋਂ ਵੈਸੇ ਅਸੀਂ ਸਮਾਨ ਚੱਕ ਕੇ ਸਵੇਰੇ ਗੱਡੀ 'ਚ ਰੱਖਤਾ ਤੇ ਹੁਣ ਅਸੀਂ ਸਰਾਂ ਵਿੱਚ ਨਹੀਂ ਜਾਣਾ, ਹੁਣ ਆਪਾਂ ਨੇ ਇੱਥੇ ਪਾਰਕਿੰਗ 'ਚ ਜਾਣਾ ਜਿੱਥੇ ਆਪਣੀ ਗੱਡੀ ਖੜੀ ਆ।
ਤੇ ਪਾਰਕਿੰਗ ਤਾਂ ਆਹਾ ਏ।
ਹਾਂ ਹਾਂ ਬਾਪੂ ਜੀ, ਪਾਰਕਿੰਗ ਕੋਲੇ ਲਾ ਦਿਓ। ਹੈ ਜੀ, ਹਾਂ, ਪਾਰਕਿੰਗ ਕੋਲ ਲਾ ਦਿਓ ਬਸ, ਸਰਾਂ 'ਚ ਨਹੀਂ ਜਾਣਾ ਆਪਾਂ। ਤੇ ਸਰਾਂ 'ਚੋਂ ਅਸੀਂ ਸਮਾਨ ਸਵੇਰੇ ਚੱਕ ਕੇ ਰੱਖਤਾ ਤਾ ਗੱਡੀ 'ਚ।
ਬਾਬਾ ਜੀ, ਮੈਂ ਛੇਤੀ ਠੀਕ ਹੋਵਾਂ, ਫੇਰ ਆਵਾਂ।
ਹਾਂ, ਫੇਰ ਆਉਂਗੇ, ਕੋਈ ਗੱਲ ਨਹੀਂ, ਮਾਲਕ ਕਰੇ ਕਿਰਪਾ, ਫੇਰ ਮਾਰਾਂਗੇ ਦੁਬਾਰਾ ਗੇੜਾ।
ਮੈਂ ਕਿਹਾ ਛੇਤੀ ਠੀਕ ਹੋਵਾਂ, ਫੇਰ ਆਵਾਂ।
ਬਿਲਕੁਲ ਬਿਲਕੁਲ। ਤੇ ਹੁਣ ਬਸ ਜੈਸਮੀਨ ਉਰੂ ਉਤਰ ਜਾ।
ਟ੍ਰੈਫਿਕ ਦਾ ਬਹੁਤ ਰੌਲਾ ਹੋ ਰਿਹਾ।
ਬਸ ਜੀ ਬਸ, ਧੰਨਵਾਦ। ਲਓ ਜੀ ਭਾਈ, ਆ ਜਾ, ਹੌਲੀ ਧਿਆਨ ਨਾਲ ਉਤਰੀ।
ਧਰਮ ਨਾ ਮਿੱਟੇ।
ਧਿਆਨ ਨਾਲ, ਧਿਆਨ ਨਾਲ। ਹਾਂ, ਬਸ ਬਸ ਬਸ। ਤੇ ਆਪਣੀ ਹੁਣ ਗੱਡੀ ਖੜੀ ਆ ਜੀ ਦੂਜੀ ਮੰਜ਼ਲ ਤੇ। ਬਹੁਤ ਸੋਹਣੀਆਂ ਸੋਹਣੀਆਂ ਮੂਰਤਾਂ, ਤਸਵੀਰਾਂ, ਹਨਾ। ਕਿਆ ਬਾਤ।
ਆਹ ਫੋਟੋ ਦਾ ਕੀ ਪ੍ਰਾਈਸ ਹੈ ਜੀ? ਉਹ ਵਾਲੀ? ਅੱਛਾ, ਉਹ ਵਾਲੀ।
ਸੇਮ ਹੈ, 4000 ਦੀ ਆ।
ਮਾੜਾ ਮੋਟਾ ਵਧਾਉਣਾ ਵਧਾਉਣਾ ਹੋਵੇ ਜੀ।
ਹੂੰ।
ਮਹਿੰਗੀ ਆ ਨਾ ਥੋੜੀ ਜਿਹੀ।
ਮਹਿੰਗੀ ਆ ਥੋੜਾ ਨਾਲੋਂ।
ਤਾਂ ਚਲੋ।
ਹੈ ਤਾਂ ਵੈਸੇ ਵਧੀਆ।
ਹਾਂ, ਤੁਹਾਡੀਆਂ ਗਲਤੀਆਂ, ਤੁਸੀਂ ਘਰ 'ਚ ਸ਼ੋਪੀਸ ਨਹੀਂ ਬਣਾਏ, ਨਹੀਂ ਯਾਰ ਰੱਖ ਲਵੇ ਇੱਥੇ।
ਉਹ ਸ਼ੋਅ ਪੀਸ ਪਹਿਲਾਂ ਬਣਦੇ ਤੇ ਹੁਣ ਕਿਹੜਾ ਬਣਾਉਂਦਾ ਸ਼ੋਅ ਪੀਸ, ਦੱਸ। ਇੱਧਰ ਬਾਬਾ ਦੀਪ ਸਿੰਘ ਜੀ ਦੀਆਂ ਤਸਵੀਰਾਂ ਆ, ਦਸੇ ਗੁਰੂ ਸਾਹਿਬਾਨ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ ਇੱਧਰ ਵੀ ਆ ਜੀ ਤਸਵੀਰਾਂ।
ਦਾ ਮਾਡਲ।
ਹੈ ਹਾਂ।
ਖੰਡੇ ਗੁਰਦੁਆਰਾ ਸਾਹਿਬ ਰੱਖਣੇ ਹੋਵੇ ਹਨਾ, ਜੇ ਬਾਜ ਵਗੈਰਾ ਵੀ।
ਬਾਜ ਦੇਖ ਕਿੰਨਾ ਸੋਹਣਾ ਬਣਾਇਆ।
ਸੋਹਣਾ ਹੈ।
ਵੀਰੇ, ਬਾਜ ਦਾ ਕੀ ਪ੍ਰਾਈਸ ਆ ਜਿਹੜਾ ਬੜਾ ਏ?
ਦਿਖਾਓਗੇ ਬੜਾ ਜਿਹਾ?
7000 ਦਾ ਜੀ ਬਾਜ ਆ ਵਾਲਾ। ਕਿਆ ਬਾਤ ਹੈ। ਵਾਹ।
ਭਾਰੀ ਇੱਥੇ।
ਧਿਆਨ ਨਾਲ।
ਹੈਵੀ ਆ ਇਹ।
ਹੈ ਵੀ।
ਸਹੀ ਆ ਫਿਰ ਰੇਟ ਉਸ ਹਿਸਾਬ ਨਾਲ ਕਾਫੀ ਹੈਵੀ।
ਦਿਖਾਈ। ਹੂੰ, ਕਾਫੀ ਹੈਵੀ ਆ ਨਾ।
5-6 ਕਿਲੋ ਦਾ ਹੁੰਦਾ।
ਤੇ ਲਓ ਜੀ ਭਾਈ। ਲਓ ਵੀ ਸੱਜਣੋ, ਆਪਾਂ ਨੇ ਚਾਲੇ ਪਾਤੇ ਜੀ ਸ਼੍ਰੀ ਹਰਿਮੰਦਰ ਸਾਹਿਬ ਤੋਂ। ਕਾਫੀ ਅੱਗੇ ਆ ਗਏ ਵੈਸੇ ਤਾਂ ਅਸੀਂ ਹਨਾ, ਤੇ ਤਕਰੀਬਨ ਜਲੰਧਰ ਆ ਗਏ।
ਜਲੰਧਰ
ਹੁਣ ਸਾਡੀ ਹਰਗੁਣ ਨੇ ਵਜਾਤਾ ਜੀ ਅਲਾਰਮ।
ਬੁੱਬੂ ਦੇ ਦੋ।
ਕਹਿੰਦੀ ਭਾਈ ਦੁੱਧੂ ਦਿਓ ਮੈਨੂੰ ਹਨਾ, ਤੇ ਇਹਦਾ ਦੁੱਧ ਬਣ ਰਿਹਾ ਜੀ, ਪਿੱਛੇ ਇਹਦੀ ਬੂਆ ਜੀ ਦੁੱਧ ਬਣਾ ਰਹੇ ਆ। ਤੇ ਇੱਧਰ ਬਰਥਡੇ ਬੁਆਏ ਸਾਡਾ, ਇਹਦਾ ਬਰਥਡੇ ਵੈਸੇ ਤਾਂ ਲੰਘ ਗਿਆ ਹੁਣ ਕਾਫੀ ਦਿਨ, ਕਾਫੀ ਟਾਈਮ ਹੋ ਗਿਆ। ਹੈਂ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਕਾਫੀ ਟਾਈਮ ਕਾ ਤੇ ਹਲੇ ਧਰਤੀ ਪਰ।
ਬੁਲਾ ਦੇ। ਬੁਲਾ ਦੇ ਸਤਿ ਸ਼੍ਰੀ ਅਕਾਲ, ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ।
ਆ ਦੇਖੋ ਜੀ।
ਉਹ ਬੁਲਾ ਦੇ ਯਾਰ, ਉਹ ਤੂੰ ਬੁਲਾ ਦੇ ਯਾਰ ਸਤਿ ਸ਼੍ਰੀ ਅਕਾਲ।
ਇਹਦੇ ਵਿੱਚ ਵੜ
ਇਹ ਫੋਨ ਕੋਲ ਨੂੰ ਭੱਜਦਾ ਜੀ, ਵੀ ਮੈਨੂੰ ਫੜਾ ਦੇਵੇ ਚਾਚੂ। ਸਤਿ ਸ਼੍ਰੀ ਅਕਾਲ ਬੁਲਾ ਦੇ।
ਬੁਲਾ ਦੇ।
ਸਤਿ ਸ਼੍ਰੀ ਚੱਲ ਪੱਪ ਕਰ ਦੇ ਫੇਰ, ਪੱਪ ਕਰ ਦੇ, ਪੱਪ ਕਰ ਦੇ।
ਸਤਿ ਸ਼੍ਰੀ ਅਕਾਲ ਬੁਲਾਓ।
ਆਏ ਇੱਕ ਉਹ ਕਰ ਦੇ, ਪੱਪ ਪੱਪ ਕਰ ਦੇ, ਕਰ ਦੇ, ਆਏ ਇਹ ਇਹ ਕਰ ਦੇ, ਉਹ ਕਰ ਦੇ। ਤੇ ਬਾਈ ਮਾਲਕ ਦੀ ਕਿਰਪਾ ਨਾਲ ਮਨਕੀਰਤ ਦਾ ਜਨਮ ਦਿਨ ਆ, ਉਹਦੇ ਕਰਕੇ ਹੀ ਅਸੀਂ ਹਰਿਮੰਦਰ ਸਾਹਿਬ ਗਏ ਤੇ ਹਨਾ ਜੀ। ਤੇ ਇੱਕ ਉਹ ਰਿਸ਼ਤੇਦਾਰਾਂ ਨੇ ਜਾਣਾ ਸੀਗਾ ਜੀ, ਜਿਹੜੇ ਆਹ ਬਲੌਗਾਂ ਤੋਂ ਤੁਹਾਨੂੰ ਪਹਿਲਾਂ ਦੇਖਣ ਨੂੰ ਮਿਲਿਆ ਬਲੌਗ, ਬਾਹਰ ਜਾਣਾ ਤਾਂ ਜੀ ਮੁੰਡੇ ਨੇ ਹਨਾ। ਦੋ ਕਾਰਨ ਸੀਗੇ ਸਾਡੇ। ਫਿਰ ਅਸੀਂ ਸੋਚਿਆ ਵੀ ਚਲੋ ਉੱਧਰ ਤਾਂ ਜਾਣਾ ਹੀ ਆ ਹਨਾ, ਉਹ ਮੁੰਡੇ ਦੇ ਬਾਹਰ ਨੂੰ ਜਾਣਾ ਹੈ, ਵੀ ਨਾਲੇ ਮਨਕੀਰਤ ਦਾ ਜਨਮ ਦਿਨ ਆ ਰਿਹਾ ਹੈ, ਚਲੋ ਇਹਨੂੰ ਵੀ ਉੱਦਣੇ ਭਾਈ ਗੁਰੂ ਰਾਮਦਾਸ ਜੀ ਦੀ, ਪਾਤਸ਼ਾਹ ਜੀ ਦੀ ਨਗਰੀ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਜਾਂਗੇ ਹਨਾ। ਤੇ ਮਾਲਕ ਦੀ ਕਿਰਪਾ ਨਾਲ ਭਾਈ ਅੱਜ ਮੀਂਹ ਵੀ ਬਹੁਤ ਜ਼ੋਰ ਦਾ ਪੈ ਰਿਹਾ। ਆਹ ਦੇਖੋ ਤੁਸੀਂ, ਪੂਰਾ ਐਨ ਮੀਂਹ ਪੈ ਰਿਹਾ ਏ ਹਨਾ। ਇਹਨੂੰ ਸਾਫ਼ ਕਰੋ ਮੁੰਡੇ ਨੂੰ, ਉਹ ਕੱਢਦਾ ਮੂੰਹ ਚ। ਤੇ ਉਹਦੇ ਕਰਕੇ ਨਾ ਫਿਰ ਗੱਡੀ ਦੀ ਡਰਾਈਵ ਥੋੜੀ ਜਿਹੀ ਹੌਲੀ ਕਰਨੀ ਪੈਂਦੀ ਆ, ਕਿਉਂਕਿ ਮੀਂਹ ਜ਼ਿਆਦਾ, ਵਾਈਪਰਾਂ ਮੂਹਰੇ ਵੀ ਕੁਝ ਨਹੀਂ ਦਿਖਦਾ ਜਦ ਮੀਂਹ ਆਉਂਦਾ ਤੇਜ਼ ਹਨਾ, ਫਿਰ ਤਾਂ ਮਤਲਬ ਹੈ ਨਾ ਹਿਸਾਬ ਜੇ ਸਲੋ ਹੀ ਚੱਲਣਾ ਪੈਂਦਾ। ਤੇ ਇੱਧਰ ਗੁਰਲੀਨ ਸਾਡੀ ਹੁਣ ਕਹਿੰਦੀ ਵੀ ਮਾਮਾ ਜੀ ਭੁੱਖ ਬਹੁਤ ਲੱਗੀ ਹੈ। ਪੁੱਤ?
ਹਾਂਜੀ, ਭੁੱਖ ਲੱਗੀ।
ਭੁੱਖ ਲੱਗੀ?
ਹਾਂਜੀ।
ਠੀਕ ਹੈ। ਹਾਂਜੀ ਦੀਦੀ।
ਹੋਰ ਭੁੱਖ ਲੱਗ ਗਈ ਆ, ਚਾਹ ਚੂਹ ਪੀਓ।
ਪਰ ਇਹਨੂੰ ਭੁੱਖ ਪਤਾ ਕਾਹਦੀ ਲੱਗੀ ਆ ਜੀ? ਇਹਨੂੰ ਭੁੱਖ ਲੱਗੀ ਆ ਕੁਰਕੁਰੇ ਲੇਜ਼ਾਂ ਦੀ।
ਹੈਂ? ਮੈਂ ਤਾਂ ਚਾਹ ਚੂਹ ਪੀਣੀ ਆ।
ਮੇਰੇ ਕੰਨ ਦੇ ਖਰਗੋਸ਼ ਵੀ ਕਹਿੰਦੇ ਆ।
ਹਾਂ, ਇਹਦੇ ਕੰਨ ਵਾਲੇ ਖਰਗੋਸ਼ ਵੀ ਕਹਿੰਦੇ ਆ। ਤੇ ਦੀਦੀ ਭਾਈ ਮੇਰੇ ਹੱਕ 'ਚ ਬੋਲਦੀ ਆ, ਹੈਂ। ਉਹ ਕਹਿੰਦੀ ਵੀ ਮੈਂ ਤਾਂ ਚਾਹ ਪੀਣੀ ਆ, ਹੈਂ। ਤੇ ਵਧੀਆ ਗੱਲ ਆ ਚਾਹ, ਹਾ ਹਾ ਹਾ। ਤੈਂ ਵੀ ਪੀਣੀ ਆ?
ਸਾਰੇ ਅੱਜ ਤੇਰੇ ਹੀ ਹੱਕ 'ਚ ਆ ਭਰਾਵਾ। ਚਾਹ ਹੀ ਪੀਣੀ ਸਭ ਨੇ ਅੱਜ।
ਸਾਰਿਆਂ ਨੇ ਅੱਜ ਚਾਹ ਹੀ ਪੀਣੀ ਆ।
ਮੈਂ ਨਹੀਂ ਪੀਣੀ ਚਾਹ।
ਹਾਂ।
ਐ ਨਾ ਨੀਂਦ ਜੀ ਆਈ ਜਾਂਦੀ ਫਿਰ ਮੈਨੂੰ।
ਤੈਂ ਫੇਰ ਕਿਆ ਪੀਣਾ?
ਮੈਂ ਕੁਛ ਖਾ ਲੂੰਗੀ ਹੋਰ।
ਇਹਨੇ ਲੱਸੀ ਪੀਣੀ।
ਠੀਕ ਆ, ਲੱਸੀ ਮਰਨਾ ਹੈ ਜੀ ਠੰਡ ਮਾ, ਹੈਂ?
ਜੋੜ ਦੋ ਮੈਨੂੰ। ਹਾਂ।
ਤੁਹਾਨੂੰ ਹੁੰਦਾ ਵੈਸੇ ਇੱਕ ਗੱਲ ਆ ਮੈਨੂੰ।
ਰੱਬ ਦੀ ਕਿਰਪਾ ਅਪਾਰ ਹੈ ਮੇਰੇ ਤੇ।
ਵਧੀਆ, ਮੈਂ ਉਹੀ ਕਹਿਨੀ ਆ, ਬੜੀ ਵਧੀਆ ਗੱਲ ਆ।
ਠੰਡ ਚ ਆ, ਕਈ ਵਾਰ ਮੈਂ ਦਹੀਂ ਖਾ ਲੈਂਦੀ, ਨੂਰ ਦੇ ਪਾਪਾ ਖਾਂਦੇ ਆ ਦਹੀਂ।
ਮੈਂ ਨਹੀਂ ਦਹੀਂ ਖਾਂਦੀ।
ਇੱਕ ਗੱਲ ਆ ਬਾਈ, ਸਾਡਾ ਬਾਈ ਹੈ, ਉਹ ਨਹੀਂ ਦਹੀਂ ਛੱਡਦਾ ਜੀ। ਵਾਹ ਜੀ ਵਾਹ, ਉਹਦਾ ਇਹੋ ਜਿਹੀ ਰੁਟੀਨ ਆ ਨਾ ਉਹਦੀ ਬਣੀ ਵੀ, ਉਹ ਤਾਂ ਚਾਹੇ ਸਵੇਰੇ ਦੇ ਦੋ, ਚਾਹੇ ਦੁਪਹਿਰੇ ਦੇ ਦੋ, ਚਾਹੇ ਦੀਦੀ ਰਾਤ ਨੂੰ ਵੀ ਦਹੀਂ, ਚਾਹੇ ਸਰਦੀ ਆ ਚਾਹੇ ਗਰਮੀ ਆ।
ਕਈਆਂ ਨੂੰ ਮਾਫਕ ਬਹਿ
ਹਾਂ, ਉਹਨੂੰ ਆਦਤ ਇਹੋ ਜਿਹੀ ਪਈ ਵੀ ਨਾ ਬਾਈ ਨੂੰ, ਉਹਨੇ ਦਹੀਂ ਨਾਲ ਲੈਣਾ ਹੀ ਲੈਣਾ ਰੋਟੀ ਦੇ। ਬਹੁਤ, ਮੈਂ ਤਾਂ ਐਂ ਹੈਰਾਨ ਹੋ ਜਾਂਦਾ ਕਈ ਵਾਰ, ਚੱਲ ਵੈਸੇ ਤਾਂ ਉਹ ਜਾਂਦਾ ਹੀ ਘੱਟ ਆ, ਜੇ ਕਿਤੇ ਰਿਸ਼ਤੇਦਾਰੀ ਮਾ ਚਲੇ ਵੀ ਜਾਂਦਾ, ਉਹ ਰੋਟੀ ਪਤਾ ਨਹੀਂ ਕਿੱਦਾਂ ਖਾ ਲੈਂਦਾ ਬਿਨਾਂ ਦਹੀਂ ਦੇ।
ਤਰੀ ਤੁਰੀ ਵਾਲੀ ਸਬਜ਼ੀ ਨਾਲ ਖਾ ਹੋ ਜਾਂਦੀ, ਸੁੱਕੀ ਦਾ ਔਖਾ ਹੋ ਜਾਂਦਾ ਥੋੜਾ ਜਿਹਾ।
ਸੁੱਕੀ ਦਾ ਔਖਾ ਹੋ ਜਾਂਦਾ ਜੀ। ਹਾਂ, ਤੇ ਹੁਣ ਹਰਗੁਣ ਦਾ ਦੁੱਧ ਬਣਾ ਲਿਆ ਜੀ, ਇੱਧਰ ਪੀ ਰਿਹਾ ਲੱਡੂ ਸਾਡਾ ਦੁੱਧ।
ਪੀ ਵੀ ਗਈ, ਖਤਮ ਹੋ ਗਿਆ।
ਪੀ ਲਿਆ? ਵਾਹ ਵੀ ਵਾਹ, ਬੜੀ ਜਲਦੀ ਕੰਮ ਚੱਕਿਆ ਕੁੜੀ ਨੇ। ਤੇ ਚੱਲਦੇ ਆ ਜੀ ਫਿਰ ਹੁਣ ਹਨਾ, ਚੱਲਦੇ ਕਿਸੇ ਢਾਬੇ ਢੂਬੇ ਤੇ ਚਾਹ ਛਕਦੇ ਆ ਜੀ ਘੁੱਟ ਕ।
ਮਿੱਤਰਾਂ ਦਾ ਢਾਬਾ।
ਦੇਖਦੇ ਆ ਹੁਣ ਕਿਹੜੇ ਢਾਬੇ ਪਰ ਸਟੇ ਹੁੰਦੀ ਆ ਸਾਡੀ, ਫੇਰ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਬਾਈ ਜੀ, ਵਿਊ ਦੇਖ ਸਕਦੇ ਆ ਤੁਸੀਂ, ਮੀਂਹ ਬਹੁਤ ਤੇਜ਼ ਪੈਂਦਾ, ਧੁੰਦ ਪੈ ਗਈ ਇੱਕ ਤਰ੍ਹਾਂ ਦਾ, ਐਂ ਲੱਗਦਾ ਨਾ ਵੀ ਜਿੱਦਾਂ ਤੜਕੇ ਤੜਕੇ ਦਾ ਮਾਹੌਲ ਹੁੰਦਾ ਸਾਰਾ ਐਨ
ਦੱਸਾਂ ਕਿੱਦਾਂ ਦਾ ਮਾਹੌਲ ਆ? ਕਾਣਾ ਮੀਂਹ ਪੈਂਦਾ।
ਹਾਂ?
ਕਾਣਾ ਮੀਂਹ।
ਕਾਣਾ ਮੀਂਹ?
ਹੋਰ ਕਿਆ, ਆਹ ਮਾੜਾ ਜਿਹਾ ਸੂਰਜ ਵੀ ਦਿਖਦਾ, ਮੀਂਹ ਵੀ ਪੈਂਦਾ। ਕਾਣਾ ਮੀਂਹ।
ਜੇ ਸੂਰਜ ਦਿਖਦਾ ਗੈਲ ਫੇਰ ਕਾਣਾ ਮੀਂਹ ਹੁੰਦਾ।
ਹੋਰ ਕਿਆ, ਕਾਣਾ ਹੀ ਮੀਂਹ ਆ ਇਹ। ਨਾ ਪੈਂਦਾ, ਨਾ ਪੈਂਦਾ।
ਮੈਂ ਤਾਂ ਵੈਸੇ
ਸਾਡੇ ਵੱਲ ਤਾਂ ਕਹਿੰਦੇ ਆ ਬਿੱਲੀ ਬਿੱਲੇ ਦਾ ਵਿਆਹ।
ਬਿੱਲੀ ਬਿੱਲੇ ਦਾ ਵਿਆਹ ਹੁੰਦਾ, ਹਾਂ। ਨਹੀਂ, ਉਹ ਦੀਦੀ ਕਹੇ ਕਰਦੇ ਤੇ ਜਾਂ ਸੱਤ ਰੰਗੀ ਪੀਂਘ ਹੁੰਦੀ ਸੀ ਕਿ ਨਹੀਂ?
ਨਹੀਂ, ਨਹੀਂ, ਜਾਂ ਮੀਂਹ ਔਰ ਸੂਰਜ ਦੋਹੇ ਹੋਣ।
ਹਾਂ, ਅੱਛਾ।
ਜਦ ਕਹਿੰਦੇ ਹੁੰਦੇ ਤੇ।
ਲੈ ਭਾਈ, ਹੁਣ ਚੱਲ ਕਮੈਂਟਾਂ 'ਚ ਪਤਾ ਲੱਗ ਜੂ ਵੀ ਕਿਆ, ਕਿਹੜੇ ਏਰੀਏ 'ਚ ਕਿਆ।
ਸਤਰੰਗੀ ਪੀਂਘ ਤਾਂ ਉਹ ਨਿਸ਼ਾਨੀ ਹੁੰਦੀ ਵੀ ਹੁਣ ਨੀ ਮੀਂਹ ਪੈਣਾ।
ਅੱਛਾ, ਹਾਂ, ਵੀ ਨਿੰਬਲ ਹੋ ਗਿਆ ਨਾ।
ਹਾਂ, ਵੀ ਹੁਣ ਨੀ ਪੈਣਾ, ਬਸ ਪੈ ਲਿਆ ਜਿਹੜਾ ਪੈਣਾ ਤਾ।
ਹਾਂ, ਹਾਂ, ਠੀਕ ਆ, ਠੀਕ ਆ। ਤੇ ਅਸੀਂ ਫਿਲਹਾਲ ਜਲੰਧਰ ਟੱਪੇ ਆਏ ਜੀ, ਹੁਣ ਅਸੀਂ ਪਹੁੰਚਣੇ ਵਾਲੇ ਆ ਥੋੜੀ ਜਿਹੀ ਦੇਰ ਤੱਕ ਨਵਾਂ ਸ਼ਹਿਰ। ਨਵਾਂ ਸ਼ਹਿਰ ਏਰੀਏ 'ਚ ਪਹੁੰਚਣੇ ਵਾਲੇ ਆ। ਪਿੰਡ ਇਹ ਪਤਾ ਨਹੀਂ ਹੁਣ ਕਿਹੜਾ ਹੋਣਾ।
ਮੇਲੀ ਟੱਪਿਆ ਏ।
ਮੇਲੀ ਟੱਪਿਆ ਏ, ਹਾਂ। ਤੇ ਆਹ ਵਾਲਾ ਪਤਾ ਨਹੀਂ ਕਿਹੜਾ ਪਿੰਡ ਆ, ਸਕੂਲ ਵੀ ਲੰਘ ਗਿਆ ਪਿੱਛੇ, ਪੜ੍ਹ ਨਹੀਂ ਹੋਇਆ ਨਾਮ। ਚਲੋ ਕੋਈ ਗੱਲ ਨਹੀਂ। ਤੇ ਫਿਰ ਹੁਣ ਜਾ ਰਹੇ ਆ ਜੀ ਸਫ਼ਰ ਤੈਅ ਕਰਦੇ ਕਰਦੇ।
ਰੋਪੜ 72, ਨਵਾਂ ਸ਼ਹਿਰ 27, ਬੰਗਾ 13। ਇਹ ਬੰਗਿਆਂ ਉਹ ਹੈ ਨਾ?
ਹਾਂ, ਬੰਗਾ 13 ਕਿਲੋਮੀਟਰ ਰਹਿ ਗਿਆ।
ਅੱਛਾ, ਉਹ ਵਾਲੇ ਬੰਗੇ ਨਾ, ਭਗਤ ਸਿੰਘ ਦੇ ਨਗਰ ਕੋਲੋਂ ਆ ਗਏ ਆਪਾਂ।
ਇਹ ਸਾਰਾ ਵੱਜਦਾ ਭਗਤ ਸਿੰਘ ਨਗਰ ਆ ਸਾਰਾ ਇਹ।
ਸਾਰਾ
ਮੈਂ ਸ਼ਹੀਦ ਭਗਤ ਸਿੰਘ ਜੀ ਦੇ ਘਰ ਦੀ ਗੱਲ ਕਰਦੀ ਹਾਂ।
ਹਾਂ, ਘਰ ਉਹਨਾਂ ਦਾ ਇੱਧਰ ਆ ਬਸ, ਆਹ ਪਿੰਡ ਆ ਕਿਹੜਾ ਉਹ?
ਖਟਕੜ ਕਲਾਂ।
ਖਟਕੜ ਕਲਾਂ, ਥੋੜੀ ਜਿਹੀ ਅੱਗੇ ਜਾ ਕੇ ਆ।
ਟੋਲ ਪਲਾਜ਼ਾ ਆ ਗਿਆ ਸਾਹਮਣੇ।
ਕਿਸੇ ਕਿਤੇ ਜੇ ਭਾਈ ਲੱਗਿਆ ਨਾ ਜੀ ਟਾਈਮ, ਤਾਂ ਜ਼ਰੂਰ ਤੁਹਾਨੂੰ ਵੀ ਗੇੜਾ ਕਢਾਵਾਂਗੇ। ਅਸੀਂ ਤਾਂ ਚਲੋ ਜਾਣਾ ਹੀ ਜਾਣਾ, ਨਾਲ ਤੁਹਾਡਾ ਵੀ ਗੇੜਾ ਸਾਡੇ ਨਾਲੇ ਹੁੰਦਾ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਸ਼ਹੀਦ ਭਗਤ ਸਿੰਘ ਜੀ ਦੇ ਘਰ ਦਾ ਗੇੜਾ ਤੁਹਾਨੂੰ
ਜੱਦੀ ਘਰ ਦਿਖਾਉਣਾ ਇਹਨਾਂ ਨੂੰ, ਹਾਂ।
ਜੱਦੀ ਘਰ, ਹਾਂ। ਤੇ ਮੈਂ ਵੈਸੇ ਕੋਲ ਨੂੰ ਤਾਂ ਮੈਂ ਲੰਘਿਆ ਉਦਣ, ਪਰ ਟਾਈਮ ਨਹੀਂ ਤਾਂ ਜੀ ਹੈਗਾ। ਪਰ ਜਿਹੜੀ ਕਹਿੰਦੇ ਹੁੰਦੇ ਸਰਹੰਦੀ ਇੱਟ ਦਾ ਬਣਿਆ ਹੋਇਆ, ਬਹੁਤ ਸੋਹਣਾ ਘਰ ਬਣਿਆ ਹੋਇਆ ਹੈ, ਬਹੁਤ ਸ਼ਾਨਦਾਰ। ਉਦੋਂ ਦੇ ਟਾਈਮ 'ਚ ਪੂਰੀ ਤਕੜੀ ਹਵੇਲੀ ਸੀ ਉਹ ਟੌਪ ਦੀ ਜੀ। ਤੇ ਦਿਖਾਉਂਗੇ ਕੋਈ ਨਹੀਂ ਤੁਹਾਨੂੰ ਕਿਸੇ ਦਿਨ, ਜੇ ਕਿਤੇ ਲੱਗਿਆ ਨਾ ਟਾਈਮ, ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ।
ਆਹ ਟੋਲ ਪਲਾਜ਼ਾ ਨਾ ਪਨਿਆਲੀ ਦੇ ਟੋਲ ਪਲਾਜ਼ੇ ਵਰਗਾ ਏ।
ਮੈਂ ਉਹੀ ਸਮਝਿਆ ਪਹਿਲਾਂ।
ਕਹਿੰਦੀ ਪਿੱਛੇ ਜਦ ਅਸੀਂ ਪਹਿਲਾਂ ਆਏ ਤੇ ਨਾ ਬੱਸ ਵਿੱਚ, ਕਹਿੰਦੀ ਮੰਮਾ, ਕਹਿੰਦੀ ਪਨਿਆਲੀ ਤਾਂ ਲੰਘ ਗਿਆ, ਬੱਸ ਵਾਲੇ ਨੂੰ ਰੋਕ। ਮੈਂ ਕਿਹਾ ਪਨਿਆਲੀ ਨਹੀਂ ਲੰਘਿਆ ਅੱਜ।
ਅੱਛਾ, ਗੁਰਲੀਨ ਕਹਿੰਦੀ ਪਨਿਆਲੀ ਲੰਘ ਗਿਆ।
ਮਾਮੂ ਜੀ।
ਹਾਂਜੀ।
ਸਾਨੂੰ ਚੰਡੀਗੜ੍ਹ ਦਿਖਾਇਓ ਨਾ, ਘੁਮਾ ਕੇ ਆਇਓ।
ਹੈਂ? ਕਿੱਥੇ?
ਘੁਮਾ ਕੇ ਆਇਓ ਚੰਡੀਗੜ੍ਹ।
ਚੰਡੀਗੜ੍ਹ
ਚੰਡੀਗੜ੍ਹ ਘੁਮਾ ਅੱਛਾ।
ਘੁਮਾ ਕੇ ਆਇਓ। ਮੈਨੂੰ ਸੁਣੀ ਜਾਂਦਾ ਕਮਾ ਕੇ ਆਇਓ।
ਉਹ ਬਸ ਇਹ ਆਪਣੀ ਜਾਨ ਚ ਤਾਂ ਕਮਾ, ਹੁਣ ਘੁਮਾ ਕੇ ਕਹਿੰਦੀ ਹੈ, ਪਰ ਹੈ ਕਮਾ ਕੇ ਹੀ ਕਹਿੰਦੀ ਹੈ। ਤੇ ਕੋਈ ਗੱਲ ਨਹੀਂ ਪੁੱਤ, ਤੈਨੂੰ ਘੁਮਾ ਲਿਆਉਂਗੇ, ਠੀਕ ਆ?
ਅੱਜ ਘੁਮਾਣਾ ਹੈ।
ਅੱਛਾ, ਅੱਜ ਇਹ ਘੁਮਾਣਾ।
ਰੋਟੀ ਨੂੰ ਬੈਠਾ।
ਚੱਲ ਐਂ ਕਰ, ਆਪਣੇ ਪਾਪਾ ਤੇ ਪਰਮਿਸ਼ਨ ਲੈ ਲਾ, ਲੈ ਜਾਊਂਗਾ ਮੈਂ ਤਾਂ। ਉਧਰ ਪਾਪਾ ਦਾ ਇਹਦੇ ਦਾ ਫੋਨ ਆਈ ਜਾਂਦਾ ਜੀ, ਕਹਿੰਦਾ ਆ ਜਾਓ ਹੁਣ, ਰੋਟੀ ਤੇ ਵੀ ਭੁੱਖੇ ਮਰ ਗਏ।
ਰੋਟੀ ਤੋਂ ਬਗੈਰ ਕਿੱਥੇ ਭੁੱਖ ਜਾਣਾ ਮਰਦੀ ਉਹ।
ਹੋਰ?
ਰੋਟੀ ਤੇ ਬਗੈਰ ਕਿੱਥੇ ਭੁੱਖ ਮਾਰਦੀ।
ਉਹ ਭਾਈ ਚਲੋ, ਇੰਨਾ ਟਾਈਮ ਹੈ, ਦੋਹੇ ਪਾਸੇ ਦੀਆਂ ਸਾਈਡਾਂ ਤੁਰ ਪਈਆਂ। ਲਓ ਜੀ ਬਾਈ, ਰੁਕ ਗਏ ਆਪਾਂ ਹੁਸ਼ਿਆਰਪੁਰੀਆਂ ਦੇ ਢਾਬੇ ਤੇ, ਠੀਕ ਆ ਜੀ। ਉਹ ਖੜੀ ਗੱਡੀ, ਉੱਥੋਂ ਹੀ ਆਣਾ ਮੁਸ਼ਕਲ ਹੋ ਗਿਆ, ਮੀਂਹ ਇੰਨਾ ਤੇਜ਼ ਪੈਂਦਾ। ਆ ਦੇਖ ਸਕਦੇ ਤੁਸੀਂ ਮੀਂਹ ਹਨਾ, ਮੀਂਹ ਪੂਰਾ ਤੇਜ਼ ਆ। ਤੇ ਘਰਦਿਆਂ ਨੂੰ ਪਹਿਲਾਂ ਨੇੜੇ ਕਰਕੇ ਤਾਰਤਾ ਤਾਂ ਫਿਰ ਮੈਂ ਹੁਣ ਗੱਡੀ ਖੜਾ ਕੇ ਆਇਆ। ਚੱਲਦੇ ਆ ਫਿਰ ਹੁਣ ਅੰਦਰ, ਦੇਖਦੇ ਆ ਜਾ ਕੇ ਕਿੱਥੇ ਬੈਠੇ ਆ। ਤੇ ਉਹ ਬੈਠਾ ਟੱਬਰ ਆਪਣਾ ਮੂਹਰੇ। ਠੀਕ ਆ। ਢਾਬਾ ਵੈਸੇ ਵਧੀਆ ਭਾਈ ਐਨ ਇੱਕ ਨੰਬਰ। ਲਓ ਜੀ, ਹੁਣ ਕਾਹਦੇ ਕਾਹਦੇ ਗਾਹਕ ਆ, ਐਂ ਦੇਖਦੇ ਆ। ਹੁਣ ਕਿਆ ਕਰਨਾ ਦੀ, ਚਾਹ ਪੀਣੀ ਆ ਹੁਣ? ਚਾਹ ਪੀਣੀ ਆ?
ਦੋ ਕੱਪ ਹੋ ਗਏ। ਉਧਰ ਮੈਨੂ ਜਿਹਾ ਫੜਿਆ ਹੋਇਆ ਏ।
ਮੈਂ ਚਾਹ ਪੀਣੀ ਨਹੀਂ, ਮੈਨੂੰ ਕੁਝ ਵੀ ਖਾਣ ਨੂੰ ਮੰਗਾ।
ਕਿਆ ਖਾਣਾ?
ਚਾਹ ਨਹੀਂ ਪੀ ਹੁੰਦੀ ਹੈ, ਕੁਛ ਨਾ ਕੁਛ ਤਾਂ ਖਾਣ ਨੂੰ ਚਾਹੀਦਾ ਹੀ ਆ।
ਹੱਲਾ ਦੇਖਿਆ ਹੁਣ ਡਬਲ ਵੋਟ, ਇੱਧਰ ਡਬਲ ਵੋਟ ਹੋ ਗਈ ਹੁਣ।
ਤੇ ਦੀਦੀ ਕਿਹਦੀ ਆ? ਮੇਰੀ ਆ।
ਮੈਂ ਕਦੀ ਵੀ ਕੱਲੀ ਚਾਹ ਨਹੀਂ ਪੀਂਦੀ ਹੈਗੀ, ਬਹੁਤ ਘੱਟ।
ਹਾਂ, ਕੱਲੀ ਚ।
ਕਿਉਂਕਿ ਵਿਆਹ ਕਰਕੇ ਕੋਈ ਨਾ ਕੋਈ ਡੱਬਾ ਆਇਆ ਹੀ ਜਾਂਦਾ, ਕੁਛ ਨਾ ਕੁਛ ਹੋਰ ਆਇਆ ਹੀ ਜਾਂਦਾ। ਜੇ ਕੱਲੀ ਚਾਹ ਪੀਣੀ ਆ, ਉਹ ਬਹੁਤ ਔਖੀ ਪੀ ਹੁੰਦੀ ਆ।
ਦੱਸ। ਅੱਛਾ।
ਪੀਤੀ ਹੋਣੀ ਮੈਂ ਛੱਡੇ ਦਿੰਦੀ ਆ।
ਬੱਲੇ, ਉਹ ਕਹਿੰਦਾ ਮੈਂ ਮੰਗਾਉਂਦਾ ਯਾਰ ਕੁਛ।
ਅਜੇ ਤਾਂ ਹਜੇ ਤਾਂ ਇਹਨੇ ਆਰਡਰ ਕਰਨਾ, ਮਨਕੀਰਤ ਨੇ ਆਰਡਰ ਦੇਣਾ ਹਜੇ।
ਹਾਂ ਹਾਂ,
ਬ੍ਰੈਡ ਪਕੌੜਾ
ਆਹਾ ਬੋਲਦੀ ਮੈਂ ਚੱਲ ਵੀ
ਸਨੈਕਸ।
ਸਨੈਕਸ ਆ ਪੁੱਤ, ਸ਼ੇਕ ਨਹੀਂ। ਦੱਸ ਤੇਰਾ ਫੜਨੇ ਦਾ ਕਿਆ ਫਾਇਦਾ, ਇੰਨੇ ਵਧੀਆ ਤੈਨੂੰ ਸਕੂਲ ਚ ਲਾਇਆ ਵਾ ਸੀ।
ਹਾਂ,
ਕਈ ਵਾਰ ਕਨਫਿਊਜ਼ ਹੋ
ਕਿਹੜੀ ਕਲਾਸ ਚ ਹੋ ਗਈ ਦੀਦੀ? ਫੇਰ ਇਹਦਾ ਅਕੈਡਮੀ ਵਾਲਿਆਂ ਨੂੰ ਫੇਰ ਉਲਾਂਭਾ ਦੇਣਾ ਪੈਣਾ।
ਉਧਰ ਮੈਂ ਚੁੱਪ ਕਰਾਤਾ ਜਦ ਕਰਨ ਪੜਦਾ ਤਾਂ ਫਟਾਫਟ ਇੰਗਲਿਸ਼ ਫੋਨ 'ਚੋਂ ਪੜ੍ਹ ਕੇ ਮੈਨੂੰ ਕੁਝ ਪੁੱਛਦਾ ਤੇ ਮੈਂ ਕਿਹਾ ਹਾਂਜੀ ਹੁਣ ਦੱਸੋ। ਹੋ ਜਾਂਦਾ ਨਾ ਉਹ ਥੋੜਾ ਜਿਹਾ ਬੜਾ ਵੀ ਹੌਲੀ ਹੌਲੀ ਹੋ ਜਾਂਦਾ।
ਹੂੰ,
ਨਹੀਂ ਨਾ, ਹੌਲੀ ਹੌਲੀ ਪਤਾ ਲੱਗਣ ਲੱਗ ਜਾਂਦਾ ਨਿਆਣੇ ਨੂੰ।
ਬਿਲਕੁਲ।
ਉਹ ਛੇਵੀਂ ਚ।
ਉਹ ਇਹਨੇ ਪਾੜ ਦੇਣਾ, ਇਹ ਤੇ ਲੈ ਕੇ ਰੱਖੋ ਯਾਰ।
ਨਹੀਂ ਪਾੜਦਾ ਲਫਾਫਾ ਇਹ।
ਲਫਾਫਾ ਦਾ ਹੈਗਾ, ਉਹ ਐ ਮਰੋੜਦਾ, ਉਹਨੇ ਕਰ ਦੇਣਾ ਕੰਮ ਜਿਹਾ। ਕਿੱਥੇ ਲਾਉਣਾ ਫਿਰ ਚਾਚੂ ਨੇ, ਕਿੱਥੇ ਲਾਉਣਾ ਥੱਪੜ, ਕਿੱਥੇ ਲਾਣਾ?
ਸਾਰੇ ਰਾਤ ਮੈਨੂੰ ਕੁੱਟਦਾ ਆਇਆ।
ਹਾਂ, ਕਾਤੇ?
ਇਹ ਜੀ ਮੰਗਾ ਲਓ ਪਰੌਂਠੇ ਪਰੂੰਠੇ, ਰੋਟੀ ਰੂਟੀ ਕਿਆ।
ਪਰੌਂਠੇ ਖਾਣੇ ਆ?
ਨਹੀਂ, ਪਰੌਂਠੇ ਨਹੀਂ।
ਹੋਰ ਕਿਆ ਫਿਰ?
ਮੈਂ ਖਾਣਾ ਬਾਈ, ਮੈਂ ਖਾਣਾ।
ਹੈਂ?
ਮੰਗਾ ਦੇ ਜਾਂ ਕੌਫੀ ਮੰਗਾ ਦੇ, ਇੱਕ ਚੀਜ਼ ਮੰਗਾ ਦੇ।
ਚਾਹ ਜਾਂ ਕੌਫੀ ਹੈ?
ਦੇਖ ਜੈਸਮੀਨ ਕਿਆ ਮੰਗਾਣਾ।
ਮੈਂ ਤਾਂ ਕੌਫੀ ਖਾਊਂਗੀ ਬਾਈ।
ਕੌਫੀ।
ਤੂੰ ਕੁਛ ਦੇਖ ਦੇ ਵਿੱਚ।
ਕੌਫੀ।
ਇਹਦੇ ਵਿੱਚ
ਤੈਂ ਪੁੱਤ? ਦੋ ਕੌਫੀਆਂ ਹੈ। ਭਾਬੀ ਚਾਹ ਪੀਣੀ ਕਿ ਕੌਫੀ? ਉਹਦੇ ਉਧਰ ਹੁਣ ਸਲਾਹ ਹੁੰਦੀ ਆ ਵੀ ਹੁਣ ਇਹ ਮੰਗਾ ਲੈਂਦੇ ਆ ਜੋ ਕੋਈ ਮੰਗਾਣਾ, ਸਲਾਹ ਜੀ ਕਰਕੇ।
ਐਂ ਕਹਿੰਦੀ ਇੱਕ ਚੀਜ਼ ਤੂੰ ਮੰਗਾ ਲੈ, ਇੱਕ ਚੀਜ਼ ਮੈਂ ਮੰਗਾ।
ਦੇਖ ਲੈ ਹੈ, ਦੇਖੀ ਇੱਧਰ ਹਰੀਆਂ ਮਿਰਚਾਂ ਲੱਗ ਗਈਆਂ, ਕੰਬਲੀ ਨੂੰ ਕਿਤੇ ਹੋਰੇ ਨਾ ਅੱਖਾਂ ਪਰ ਲੱਗ ਜਾਵੇ।
ਇਹ ਸੈਂਡਵਿਚ।
ਤੇ ਢਾਬੇ ਮਾ ਭਾਈ ਸੋਹਣਾ ਰਸ਼ ਐਨ ਪੂਰਾ ਵਧੀਆ ਢਾਬਾ ਏ। ਹੈਂ, ਮੰਗਾ ਲਓ ਹੁਣ, ਕਿਆ ਮੰਗਾਣਾ, ਹਜੇ ਸਲਾਹ ਕਰਦੀਆਂ। ਦੱਸ।
ਪਹਿਲਾਂ ਤੁਸੀਂ ਸਾਡੀ ਗੱਲ ਸੁਣ ਲਓ ਵੀ ਅਸੀਂ ਉਹ ਖਾ ਸਕਦੇ ਹਾਂ।
ਕਿਆ ਦੱਸੋ, ਗੱਲ ਦੱਸੋ ਪਹਿਲਾਂ ਤੁਸੀਂ ਆਪਣੀ।
Snack snack.
Jasmine ਕਹਿੰਦੀ ਪਨੀਰ ਵਾਲਾ ਪਰੌਂਠਾ ਖਾਣਾ।
ਨਾ, ਉਹਨਾਂ ਨੂੰ ਪਤਾ ਮੈਂ ਤਾਂ ਜਮਾ ਹੀ ਨਹੀਂ ਪਨੀਰ ਖਾ ਕੇ ਰਾਜੀ।
ਪਨੀਰ ਵਾਲਾ।
ਲੈ ਦੱਸ, ਪਨੀਰ ਵਾਲਾ ਪਰੌਂਠਾ ਆ ਗਿਆ ਨਾ ਉਰੇ, ਜਿੰਨੇ ਤੁਸੀਂ ਇੱਕ ਇੱਕ ਬੁਰਕੀ ਖਾਣੀ, ਮੈਂ ਸਾਰਾ ਖਾ ਜਾਣਾ।
ਇਹੀ ਤਾਂ ਮੰਗਾਉਣਾ ਨਹੀਂ।
ਪਨੀਰ ਘੱਟ ਖਾਏ ਕਰੋ, ਪਨੀਰ ਵਰਗੇ ਹੋ ਜਾਣੇ ਮੋਟੇ ਮੋਟੇ।
ਦੱਸੋ ਫਿਰ ਕਿਆ ਮੰਗਾਉਣਾ?
ਭਾਜੀ ਨੂੰ ਜ਼ਿਆਦਾ ਪਸੰਦ ਆ ਪਨੀਰ ਵਾਲੇ ਨਹੀਂ, ਮਿਕਸ ਮਿਕਸ ਵੈਜ
ਦੇਖ ਲਓ ਕੀ ਕਰਨਾ ਹੈ।
ਪਰੌਂਠਾ।
ਉਹ ਕੁਛ ਵੀ ਮੰਗਾ ਲਓ ਭਾਈ, ਜਲਦੀ ਮੰਗਾ ਲਓ। ਕਿਆ ਮੰਗਾਉਣਾ ਦੱਸੋ।
ਤੁਸੀਂ ਆਰਡਰ ਕਰੋ।
ਲਿਆ ਮੈਨੂੰ ਫੜਾਓ ਹੁਣ। ਕੋਈ ਹੈਗੀ ਕੋਈ ਸਲਾਹ ਕੁਛ?
ਦੇਖੋ।
ਹਾਂ।
ਤੁਸੀਂ ਆਪੇ ਡਿਸੀਜਨ ਲੈ ਲਓ।
ਆ ਮੈਂ ਤਾਂ ਫਿਰ ਆਹੋ।
ਖਾਣ ਨੂੰ ਮੰਗਾ ਲਓ। ਦੇਖ ਤਾਂ ਲਓ।
ਉਹ ਮੈਂ ਫਿਰ ਦੇਖਦਾ।
ਤੇ ਬਾਹਰ ਹੋਣ ਲੱਗੇ। ਮੈਂ ਆਈ ਕਹਿੰਦੀ ਆ।
ਸੈਂਡਵਿਚ, ਹਾਂ।
ਤੁਸੀਂ ਬ੍ਰੈਡ ਪਕੌੜੇ ਮੰਗਾ ਲਓ।
ਹਾਂ।
ਜਿੰਨੇ ਹੋ ਸਕੇ ਉਨੇ ਮੰਗਾ ਹੋ ਜਾਣੇ। ਮਤਲਬ ਮੰਨ ਕੇ ਚਲੋ ਵੀ ਜੇ ਥੋੜੇ ਜਿਹੇ ਵੀ ਆਏ 25 ਰੁਪਏ ਦੇ ਹੋਰ ਮੰਗਾ ਹੋ ਜਾਣੇ, ਹੋਰ ਮੰਗਾ ਹੋ ਜਾਣੇ। ਏਦਾਂ ਗੱਲ ਕਰਦੀ ਹਾਂ। ਮੇਰੇ ਕੋਲ ਕੱਲੀ ਮੈਂ ਪਰੌਂਠਾ ਖਾਊਂਗੀ, ਦੀਦੀ ਦਾ ਵੀ ਦਿਲ ਕਰ ਸਕਦਾ, ਉੱਧਰ ਵੀ ਤਾਂ ਗੱਲ ਕਰਦੀ ਆ।
ਤਾਂ ਕਿਆ ਸਾਰੇ ਖਾ ਲਓ।
ਫਿਰ ਮੰਗਾ ਲਓ।
ਹੋਰ ਕਿਆ।
ਫਿਰ ਇੱਕ ਇੱਕ ਨਾਲ ਢਿੱਡ ਨਹੀਂ ਭਰਦਾ ਹੁੰਦਾ, ਕਈ ਵਾਰ ਰੂਹ ਭਰ ਜਾਂਦੀ ਹੁੰਦੀ ਆ।
ਅੱਛਾ।
10 ਮੰਗਾਓ ਯਾਰ।
ਗੱਲ ਕਰਦੀ ਆ ਮੈਂ, ਆਪਾਂ ਆਪਣੀ ਜੇਬ ਨੂੰ ਵੀ ਦੇਖ ਕੇ ਚੱਲਣਾ।
ਹਾਂ, ਤੇ ਚਲੋ ਫਿਰ ਹੁਣ ਕਿਆ ਮੰਗਾਈਏ? ਲਓ ਜੀ, ਫੇਰ ਸਲਾਹ ਮਸ਼ਵਰਾ ਇਹਨਾਂ ਨੇ ਕਰਿਆ ਹੁਣ ਦੋਹੇ ਭੈਣਾਂ ਨੇ, ਹੈਂ?
ਨਹੀਂ, ਮੈਂ ਦੀਦੀ ਨੂੰ ਕਹਿੰਦੀ ਪਕੌੜੇ ਕਿੱਥੇ, ਕਹਿੰਦੇ ਇਹਨੂੰ ਇਹ ਕਹਿੰਦੇ ਬ੍ਰੈਡ ਪਕੌੜੇ।
ਜੈਸੇ ਮੈਨੂੰ ਲੱਗਿਆ ਵੀ ਪਤਾ ਨਹੀਂ ਗੱਲ ਪਕੌੜੇ ਵੀ ਆਉਣੇ ਆ, ਹੈਂ?
ਬ੍ਰੈਡ ਦੇ ਨਾਲ ਪਕੌੜੇ।
ਹਾਂ।
ਭਾਈ ਨੂੰ ਪੁੱਛਦੇ ਆ ਵੀ ਬ੍ਰੈਡ।
ਲਓ ਜੀ, ਬ੍ਰੈਡ ਪਕੌੜੇ ਆ ਗਏ ਸਾਡੇ। ਗੁਰਲੀਨ ਵੀ ਕਹਿੰਦੀ ਮੈਂ ਬ੍ਰੈਡ ਪਕੌੜਾ ਖਾਣਾ ਹੈ।
ਉਹ ਗੁਰਲੀਨ।
ਤੇ ਦੀਦੀ ਕਹਿੰਦੇ ਵੀ ਮੈਂ ਇਕੱਲੀ ਚਾਹ ਹੀ ਪੀਣੀ ਆ ਭਾਈ। ਉਹ ਦੀਦੀ ਦਾ ਥੋੜਾ ਸਿਰ ਦਰਦ ਕਰਦਾ, ਤਾਂ ਕਰਕੇ ਫਿਰ ਬ੍ਰੈਡ ਪਕੌੜੇ ਹੀ ਮੰਗਾ ਲਏ। ਤੇ ਮੂੰਹ 'ਚ ਪਾਣੀ ਆਉਣ ਲੱਗ ਪਿਆ। ਠੀਕ ਆ, ਖਾਓ ਫੇਰ ਪੁੱਤ।
ਦੀਦੀ।
ਉਹ ਤੇਰੀ ਚੱਕ ਲਈ ਕੌਲੀ। ਇੱਧਰ ਆ, ਮੇਰੇ ਕੋਲ ਬੈਠਾ ਜੀ ਤੂਫਾਨ ਹੈਂ। ਤੇ ਬ੍ਰੈਡ ਪਕੌੜੇ ਆ ਗਏ, ਹੁਣ ਨਾਲ ਆ ਜਾਣੀ ਜੀ ਗਰਮਾ ਗਰਮ ਚਾਹ।
ਕਰ ਕੋਲ ਕੋਲ।
ਕਿਹੜੀ ਚੀਜ਼ ਨੂੰ?
ਇਹਦਾ ਧਿਆਨ ਆਏ ਆ ਵੀ ਹੁਣ ਜਲਦੀ ਮੈਨੂੰ ਦੇ ਦਿਓ ਬਸ। ਇਹਨੂੰ ਦਊ ਪਹਿਲਾਂ ਇੱਕ ਬਾਈਟ ਹੱਥ ਮਾ ਥੋੜੀ ਜੀ, ਗਰਮ ਨਾ ਹੋਵੇ ਪਰ।
ਇਹਨੂੰ ਐ ਨਹੀਂ ਦੇਣੀ।
ਤੇ ਨਾਲ ਆ ਜਾਣੀ ਹੁਣ ਸਾਡੀ ਗਰਮਾ ਗਰਮ ਚਾਹ।
ਚੀਜ਼ ਆ ਦੇਖੋ।
ਮੇਨ ਤਾਂ ਅਸੀਂ ਮੇਨ ਪੁਆਇੰਟ ਆ ਜਿਹੜਾ ਸਾਡਾ ਰੁਕਣ ਦਾ, ਉਹ ਹੈਗਾ ਚਾਹ ਦਾ। ਬਈ ਚਾਹ ਬਗੈਰ ਸਰੀਰ ਨਹੀਂ ਕੰਡੇ ਪਰ ਹੁੰਦਾ ਹੈ। ਤੇ ਚਾਹ ਹੁਣ ਆ ਜਾਣੀ, ਫਿਰ ਪੀਨੇ ਆ, ਫਿਰ ਹੁੰਦੇ ਕੰਡੇ ਪਰ। ਖਾ ਲਾ, ਖਾ ਲਾ ਲੱਡੂ ਜੇ।
ਹੱਸਦਾ ਨਾਲੇ।
ਨਾਲੇ ਦੰਦ ਕੱਢਦਾ। ਕਾਟੋ ਮੇਰੀ, ਕਾਟੋ ਮੇਰੀ। ਕਿਆ ਹੋਇਆ?
ਨਿੱਪਲ ਗੇਰਤਾ ਇਹਨੇ।
ਓਹੋ, ਲਓ ਜੀ, ਆ ਗਈ ਭਾਈ ਗਰਮਾ ਗਰਮ ਚਾਹ ਵੀ। ਚਾਹ ਸਾਰੀ ਅਸੀਂ ਕਰਤੀ ਪਰਾਂ ਟਰਾਂਸਫਰ, ਕਿਉਂਕਿ ਇੱਧਰ ਬੈਠਾ ਤੂਫਾਨ ਹੈ। ਕਹਿੰਦਾ ਦੇ ਦੋ ਚਾਹ, ਜਲਦੀ ਜਲਦੀ ਪੀ ਲਓ, ਫਿਰ ਮੈਂ ਹੁਣ ਫੇਰ ਆਪਣੀ ਡਿਊਟੀ ਸਾਂਭੋ, ਫਿਰ ਮੈਂ ਪੀਣਾ ਹਨਾ। ਤੇ ਚਾਹ ਦੇ ਨਾਲ ਬ੍ਰੈਡ ਪਕੌੜਾ ਚੱਲ ਰਿਹਾ ਜੀ, ਹਨਾ। ਹੁਣ ਪੀ ਲਓ, ਪੀ ਲਓ ਦਮ ਦੇ ਕੇ। ਤੇ ਮੈਂ ਯਾਰ
ਦੇ ਕੇ ਪੀ ਸਕਦੇ ਆ ਨਹੀਂ ਗਰਮ ਚਾਹ?
ਉਹ ਨਹੀਂ, ਐ ਤਾਂ ਠੰਡੀ ਹੋਈ ਤੇ ਪੀਊਂਗਾ ਮੈਂ, ਹਨਾ।
ਆਪ ਠੰਡੀ ਹੋਈ ਤੇ ਪੀਊਗਾ, ਮੈਨੂੰ ਕਹਿੰਦਾ ਦਮ ਦੇ ਕੇ ਪੀਂਦਾ ਗਰਮ ਗਰਮ।
ਹਾਂ, ਪੀ ਲਓ, ਪੀ ਲਓ ਜਲਦੀ ਫਿਰ।
ਫਿਰ ਉਹੀ ਗੱਲ।
ਫੇਰ ਮੈਂ ਪੀ ਲੈਂਦਾ ਪਹਿਲਾਂ, ਤੁਸੀਂ ਸਾਂਭ ਲਓ, ਗੱਲ ਤਾਂ ਇੱਕੇ ਆ।
ਨਾ ਮੈਂ ਆਪੇ ਪੀ ਲਾਂਗੀ।
ਹੋਰ ਕਿਆ।
ਹਰਗੁਣ।
ਲਓ ਜੀ, ਚਾਹ ਪੀ ਆਏ ਆਪਾਂ, ਹਨਾ, ਤੇ ਨਾਲ ਨੂੰ ਮੰਗਾਏ ਤੇ ਜੀ ਬ੍ਰੈਡ ਪਕੌੜੇ, ਠੀਕ ਆ ਜੀ। ਬ੍ਰੈਡ ਪਕੌੜੇ ਵੀ ਭਾਈ ਬੜੇ ਸਵਾਦ ਤੇ, ਤੇ ਚਾਹ ਵੀ ਬਹੁਤ ਵਧੀਆ ਸੀ। ਉੱਪਰ ਤੇ ਮੌਸਮ ਐਨ ਦੇਖ ਲਓ, ਮੀਂਹ ਪੈ ਰਿਹਾ ਇਸ ਵਕਤ ਪੂਰਾ, ਤੇ ਨਾਲ ਗਰਮਾ ਗਰਮ ਚਾਹ ਪੀ ਕੇ ਨਜ਼ਾਰਾ ਹੀ ਆ ਗਿਆ, ਹਨਾ। ਤੇ ਹਾਂ ਭਾਈ, ਕਿਵੇਂ ਦੇ ਲੱਗੇ ਬ੍ਰੈਡ ਪਕੌੜੇ?
ਬਹੁਤ ਟੇਸਟੀ।
ਬਹੁਤ ਟੇਸਟੀ। ਠੀਕ ਆ।
ਨੂਰ ਦੀ ਗੱਲ ਯਾਦ ਆ ਗਈ, ਮੰਮੀ ਵੀ ਕਹਿੰਦੇ ਹੁੰਦੇ ਆ ਨੂਰ ਦੇ ਨਾਲ ਯੰਮੀ ਯੰਮੀ।
ਹਾਂ।
ਵਧੀਆ ਬਣੇ ਹੋਏ ਸੀਗੇ, ਤੇ ਜ਼ਿਆਦਾ ਤੇਲ ਜਿਹਾ ਹੁੰਦਾ ਨਾ।
ਹਾਂ, ਚਾਹ ਵੀ ਬਹੁਤ ਸੋਹਣੀ ਤੀ, ਨਹੀਂ ਤਾਂ ਕਈ ਢਾਬਿਆਂ 'ਤੇ ਦੇਖਦੇ ਆ ਚਾਹ ਕਾਲੀ ਜਿਹੀ ਉਹ ਫੜਾ ਦਿੰਦੇ ਉਹ, ਹਨਾ। ਤੇ ਉਰੇ ਚਾਹ ਐਨ ਸਮਝ ਲਓ ਵੀ ਚਿੱਟੀ ਪਈ ਤੀ, ਐਨ ਦੁੱਧ ਚੰਗਾ ਪਾਇਆ ਹੋਇਆ ਤਾਂ ਵਿੱਚ।
ਜਿੱਦਾਂ ਕੱਚੀ ਜਿਹੀ ਵੀ ਹੁੰਦੀ, ਕਈ ਪਾਣੀ ਵੀ ਨਹੀਂ ਦਿੰਦੇ।
ਹਾਂ, ਉਰੇ
ਚਾਹ ਕਿਹੜੀ ਸੀ?
ਢਾਬਾ ਏ ਹੁਸ਼ਿਆਰਪੁਰੀਆਂ ਦਾ।
ਸਾਰੇ ਹੈ ਦੀਦੀ?
ਫੇਮਸ ਢਾਬਾ ਏ ਹੁਸ਼ਿਆਰਪੁਰੀਆਂ ਦਾ।
ਹਾਂ।
ਮੇਰਾ ਉਹ।
ਇਹ ਭਾਈ ਸਾਡੀ ਦੀਦੀ ਨੇ ਉਹ ਕਿਹਾ, ਕਹਿੰਦੀ ਵੀ ਉੱਥੇ ਚੱਲਦੇ ਆ। ਮੈਂ ਕਿਹਾ ਚੱਲ ਉੱਥੇ ਚੱਲਦੇ ਆ। ਤੇ ਸਾਡੀ ਗੁਰਲੀਨ ਕਹਿੰਦੀ ਵੀ ਇਹ ਢਾਬਾ ਮੇਰਾ ਹੈ।
ਮੈਂ ਬਣਾਇਆ।
ਮੈਂ ਬਣਾਇਆ।
10 ਲੱਖ ਦਾ ਏ।
ਇਹ ਤਾਂ ਕਹਿੰਦੀ ਆ ਜੀ, ਇਹ ਜਦ ਜੇ ਤਾਂ ਇਹਨਾਂ ਨੇ ਜਾਣਾ ਰੋਪੜ ਵੱਲ ਨੂੰ ਖਾਣ ਪੀਣ, ਫੇਰ ਇਹਨਾਂ ਦਾ ਹੈਗਾ ਜੀ ਉਹੀ ਸਾਡੇ ਵਾਲਾ ਸ਼ਗਨ ਢਾਬਾ। ਜੇ ਇਹਨਾਂ ਨੇ ਇੱਧਰ ਨੂੰ ਆਣਾ ਏ ਖਾਣ ਪੀਣ ਨਵਾਂ ਸ਼ਹਿਰ ਵੱਲ ਨੂੰ, ਫੇਰ ਇਹਨਾਂ ਦਾ ਹੈਗਾ ਇਹ ਵਾਲਾ ਢਾਬਾ, ਇਹ ਫਿਰ ਉਰੇ ਖਾਂਦੇ ਆ। ਇੱਧਰ ਇਹਨਾਂ ਨੂੰ ਮਤਲਬ ਨੇੜੇ ਪੈਂਦਾ ਇਹ। ਤੇ ਬਹੁਤ ਸਵਾਦ ਖਾਣਾ ਪੀਣਾ ਹੈ ਢਾਬੇ ਦਾ, ਐਨ ਵਧੀਆ ਢਾਬਾ ਏ। ਤੇ ਸਰਵਿਸ ਵੀ ਬਹੁਤ ਸੋਹਣੀ ਲੱਗੀ, ਬਹੁਤ ਫਾਸਟ ਸਰਵਿਸ ਹੈ ਐਨ ਬਿਲਕੁਲ। ਤੇ ਜਦੇ ਆਰਡਰ ਦਿੱਤਾ, ਜਦੇ ਤਕਰੀਬਨ ਸਾਨੂੰ ਸਮਾਨ ਸਾਡਾ ਮਿਲ ਗਿਆ ਸਾਰਾ ਤਿਆਰ ਹੋ ਕੇ, ਹਨਾ। ਤੇ ਹਾਂ, ਰੋਟੀ ਪਾਣੀ ਵੀ ਚਲੋ ਨਾਲ ਦੇ ਭਲਾ ਖਾਂਦੇ ਹੀ ਤੇ।
ਪਾਣੀ ਦੀ ਵੀ ਸੋਹਣੀ ਸਰਵਿਸ।
ਟਾਈਮ ਹੋ ਗਿਆ ਕਾਫੀ ਜ਼ਿਆਦਾ, ਅਸੀਂ ਤਾਂ ਕਰਕੇ ਨਹੀਂ ਖਾਧੀ ਕਿਉਂਕਿ 5 ਵੱਜ ਗਏ ਜੀ ਸ਼ਾਮ ਦੇ, ਫਿਰ ਰਾਤ ਦੀ ਭੁੱਖ ਨਹੀਂ ਰਹਿਣੀ। ਚਲੋ ਹੁਣ ਇੱਕ ਇੱਕ ਬ੍ਰੈਡ ਖਾ ਲਿਆ, ਆਸਰਾ ਜਿਹਾ ਹੋ ਗਿਆ, ਹਨਾ। ਤੇ ਹੁਣ 2 ਘੰਟਿਆਂ ਤੱਕ ਆਪਾਂ ਨੇ ਪ੍ਰਸ਼ਾਦਾ ਛਕ ਲੈਣਾ ਘਰੇ ਜਾ ਕੇ। ਤੇ ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੱਸਿਓ ਕਿਵੇਂ ਲੱਗਿਆ ਸਾਡਾ ਸਫ਼ਰ ਤੇ ਕਿਵੇਂ ਲੱਗੇ ਤੁਹਾਨੂੰ ਭਾਈ ਹਰਮੰਦਰ ਸਾਹਿਬ ਦੇ ਦਰਸ਼ਨ, ਹਨਾ। ਤੇ ਸਤਿ ਸ੍ਰੀ ਅਕਾਲ ਜੀ ਫਿਰ ਸਾਰਿਆਂ ਨੂੰ।
ਬਾਏ।